ਬੰਦਾ ਹੈਗਾ ਜੀ ਕਪੂਰਥਲੇ ਏਰੀਏ ਦਾ, ਆਪਣੇ ਕੋਲੇ ਐਤਕੀ ਆਇਆ ਕੰਮ ਤੇ। ਇਹ ਮਾਰ ਕੇ ਨਾ ਲਾਉਂਦੇ ਆਲੂ ਬਾਈ, ਕੀ ਤਕਨੀਕ ਆ ਉਹ?
ਮਾਰ ਕੇ।
ਕਿੰਨੇ ਕਿੰਨੇ ਇੰਚ ਤੇ ਲਾਉਂਦੇ ਆ?
ਨਹੀਂ, 6-6 ਇੰਚ, 7 ਇੰਚ, 6 ਹਾਂ, 6 ਤੇ।
ਤੇ ਸਟਾ ਕੇ ਆਇਆ।
ਕਿੱਥੇ ਕਿੱਥੇ ਸੁਟਾ ਕੇ ਆਏ ਆ ਬਾਈ? ਕਿੱਥੇ ਬੀਜਦੇ ਆ?
ਹਾਂਜੀ।
ਸ਼ਕਤੀ ਦੇ, ਅੱਛਾ। ਇਹ ਫਿਰ ਬਾਈ ਦਾ ਏਰੀਆ ਹੀ ਹੋਊ ਨਾ, ਮਾਰ ਕੇ ਨੇ ਬੀਜਦੇ ਆ ਉੱਥੇ।
ਮਾਰ ਕੇ ਨਾ।
ਨਾ ਕਹਿੰਦਾ ਥੱਲੇ ਜਾ ਰਿਹਾ, ਨਾ ਕਹਿੰਦਾ।
ਉਹ ਇੱਕੋ ਜਿਹਾ ਡਿੱਗਣਾ ਬਾਈ, ਇੱਕ ਸਾਰ ਹਰਾ ਹੁੰਦਾ। ਮੈਂ ਕਦੇ ਟੱਪਾ ਥੋੜਾ ਪੈਣਾ ਮਸ਼ੀਨ
ਇਹਦੇ ਵਿੱਚ ਨਾਗਾ ਨਹੀਂ ਹੁੰਦਾ।
ਮਸ਼ੀਨ ਨਾਲੋਂ ਨਾਲੋਂ ਵਧੀਆ।
ਤੇ ਮਸ਼ੀਨ ਨਾਲੋਂ ਵਧੀਆ ਹੁੰਦਾ, ਨਾਲੇ ਨਾਲੇ ਇਹਦੀ ਗੁਣ ਸ਼ਕਤੀ ਵੀ ਵਧੀਆ ਹੁੰਦੀ, ਕਿਉਂਕਿ ਇਹਦੇ ਉੱਤੇ ਮਿੱਟੀ ਜਿੰਨੀ ਪੈਣੀ ਹੈ ਨਾ, ਉਹ ਸਾਰੀ ਪੋਲੀ ਮਿੱਟੀ ਪੈਣੀ ਇਹਦੇ ਉੱਤੇ।
ਹਾਂ।
ਜਿਹੜੀ ਆ ਦੂਜੀ ਹੁੰਦੀ ਹੈ ਮਸ਼ੀਨ ਵਾਲੀ, ਇਹਦੇ ਮਿੱਟੀ ਨਾਲ ਘੋਟ ਹੁੰਦੀ ਹੈ।
ਘੋਟ।
ਹਾਂਜੀ। ਇਹਦੇ ਤੇ ਪੋਲੀ ਮਿੱਟੀ ਡਿੱਗਣੀ ਉੱਤੇ ਆਲੂ ਦੀ।
ਤਜਰਬਾ ਹੁੰਦਾ ਵੀ। ਨਾ, ਮਿਹਨਤ ਵੱਧ ਆ।
ਹਾਂਜੀ, ਮਿਹਨਤ।
ਉਹ ਤਾਂ ਅਸਲੀ ਤਾਂ ਜਿਹੜੇ ਦੁਆਬੇ ਵਾਲੇ, ਉਹ ਮਿੱਟੀ ਪਾਉਂਦੇ ਨਹੀਂ ਬਾਹਲੀ, ਉਹ ਚੱਕਰ ਪਰ ਪਾਣੀ ਲਾ ਕੇ ਮਿੱਟੀ ਮਗਰ ਹੀ ਲਾ ਦਿੰਦੇ।
ਮਗਰ, ਹਾਂਜੀ। ਜਿੱਦਾਂ ਵੀ ਪੂਰਾ ਤੇਜ਼ ਉਹਨਾਂ ਨੂੰ ਕਿਹਾ ਵਾ ਪੂਰੀ ਸਪੀਡ ਨਾਲ।
ਹਾਂ, ਕਿੰਨੇ ਕੁ ਰਹਿੰਦੇ ਆ ਹਜੇ? ਕਿੰਨੇ ਕੁ ਰਹਿ ਗਏ?
ਅਜੇ ਹੈਗਾ ਚਾਰ ਪੰਜ।
ਚਾਰ ਪੰਜ। ਚਲ।
ਜਾਇਆ ਉੱਥੇ।
ਸਰਦਾਰ ਜੀ, ਕੀ ਹਾਲ ਆ?
ਉਹ ਸਾਦਾ ਸੀ ਯਾਰ, ਘੰਟਾ ਕੁ ਲਵਾਇਆ।
ਘੰਟਾ ਕਿੱਥੇ ਲਵਾਇਆ?
ਮੈਂ ਕਿਹਾ ਮੇਰਾ ਟਾਈਮ ਨਹੀਂ ਯਾਰ ਇੱਕ।
ਕਰਿਆ ਸੀ 10 ਮਿੰਟ ਉੱਥੇ।
ਚਲੀਏ ਫਿਰ, ਕਿੱਥੇ ਚਲੀਏ?
ਪਾਣੀ ਲਾਉਣ।
ਉਹ ਵੀ ਕਿਹੜਾ ਹਿਸਾਬ ਆ ਤੇਰਾ?
ਕੀ ਉੱਥੇ ਹਜ਼ੂਰ ਸਾਹਿਬ ਵਾਲੇ?
ਨਹੀਂ, 3 ਵਜੇ ਪਹੁੰਚੂਗਾ, 2:30 ਵਜੇ।
ਅੱਜ?
ਸ਼ਾਮ ਨੂੰ।
12 ਵਜੇ ਕਹਿੰਦਾ।
ਉਹ ਰਾਹ ਜਾਓਗੇ ਨਾ ਕਿਤੇ ਉਹ।
ਰੁਕਦੀ ਆ ਟ੍ਰੇਨ।
2 ਵਜੇ, 2:30 ਵਜੇ ਕਹਿੰਦੇ ਸੀ।
ਲੱਗ ਜਾਣਾ, ਹਫ਼ਤਾ ਤਾਂ ਲੱਗ ਹੀ ਜਾਣਾ।
ਹਾਂ, ਤੇ ਨੂੰ ਆਣਾ।
ਕਿਹਨੂੰ?
18 ਨੂੰ।
ਨਹੀਂ, ਮੁਸ਼ਕਲ ਆ।
ਆ ਜਾਣਾ ਲੈ। ਹਾਂ? ਟਿਕਟਾਂ ਬੁੱਕ ਆ, ਮੁਸ਼ਕਲ ਆ।
ਵਾਪਸ ਆਣਾ। ਅੱਛਾ।
ਵੀ 18 ਨੂੰ ਆ ਜਾਣਾ ਇੱਥੇ।
ਫਿਰ ਹਫ਼ਤਾ ਹੀ ਹੋ ਜਾਣਾ ਉਹੀ, ਹਫ਼ਤੇ ਤੱਕ ਘਰੇ ਆਉਣਗੇ ਹਫ਼ਤੇ 'ਚ।
13 ਨੂੰ ਗਏ, 18 ਨੂੰ ਆ ਜਾਣਾ।
ਲੱਸੀ ਪਾਵਾਂ?
ਆਰਤ ਨੇ 17 ਨੂੰ ਆਉਣਾ, ਉਹਨੇ 18 ਨੂੰ ਆਉਣਾ। ਆਹ ਮੇਰਾ ਪੇਪਰ 18 ਤੇ।
ਤਵੀ ਆ ਮੂਹਰੇ।
ਲਓ ਜੀ, ਆਹ ਕਿੱਲਾ ਰਹਿ ਗਿਆ ਬੀਜਣ ਵਾਲਾ, ਨਿਬੜ ਜੂ ਕੰਮ ਅੱਜ। ਖੇਤ ਵੱਧ ਗਿੱਲਾ ਇਹ।
ਮੈਂ ਕਿਹਾ ਖੇਤ ਅਜੇ ਵੀ ਗਾਰਾ ਹੀ ਆ ਭੈਣ।
ਬਸ ਹੁਣ ਤਾਂ 2 ਘੰਟੇ ਨੂੰ ਹੋ ਜਾਵਾਂਗੇ ਵਿਹਲੇ ਤਿੰਨਾਂ ਨੂੰ।
ਸਿਰੇ ਆ ਕੇ ਜਦੋਂ ਹਲ ਛੱਡਦੇ ਆ, ਉੱਥੇ ਤਾਂ ਉੱਚਾ ਹੋ ਗਿਆ, ਉੱਥੇ ਇੱਧਰ ਚੱਕਦੇ ਸੀ ਹਲ, ਉਹ ਨਾਲ ਨਾਲ ਸਿਰੇ ਤੇ ਤਾਂ ਖਾਲੀਆਂ ਭਰ।
ਕੋਈ ਚੱਕਰ ਨਹੀਂ, ਅਗਲੀ ਵਾਰੀ ਤਾਂ ਰੋਕ ਰੋਕ ਕੇ ਰੱਖਣੇ। ਉਦਣ ਦੀ ਅਸੀਂ ਸੀਖ ਘਸਾਈ ਨਹੀਂ, ਅੱਜ ਲਾਤੀ ਆਹ ਗਿੰਨੀ ਕੁ ਢੇਰੀ ਜਿਹੀ ਪਈ ਸੀਗੀ, ਪਰ ਕੰਮ ਗਲਤ ਹੀ ਹੋ ਗਿਆ, ਲਾਉਣੀ ਨਹੀਂ ਚਾਹੀਦੀ ਸੀ।
ਬੰਦੇ ਨੇ ਲਾਤੀ ਯਾਰ ਸੇਕਣ ਦੇ ਮਾਰੇ ਨੇ।
ਵਿੱਚ ਹੀ ਚਾਹੀਦੀ ਸੀ ਵਾਹੁਣੀ ਇਹ ਵੀ ਇੰਨੀ ਕੁ ਥੱਬਾ।
ਹਾਂ, ਮੈਂ ਕਿਹਾ ਜਾ ਕੇ ਦੇਖ, ਥੋੜੀ ਗਲਤੀ ਆ।
ਮੇਰਾ ਤਾਂ ਤੇਰਾ ਖੜਿਆ ਕੇ ਕੱਟ ਕੇ ਛੱਡਦਾ ਰਿਹਾ ਬੰਨੇ।
ਹੁਣ ਦੇਖ ਲਿਆ, ਸਾਰਾ ਧੂੰਆਂ ਦਿੱਲੀ ਜਾਣਾ, ਉੱਥੇ ਵਿਚਾਰਿਆਂ ਦਾ ਬੁਰੇ ਹਾਲ ਹੋ ਜਾਣੇ ਦਿੱਲੀ।
ਸਹੀ ਗੱਲ। ਦਿੱਲੀ ਦੇ ਰੰਗ ਵੀ ਕਾਲੇ ਹੋ ਜਾਣੇ ਆ।
ਉਹੀ ਤਾਂ ਗੱਲ ਆ। ਜਾਂਦਾ ਵੀ ਆਨ ਵੀ ਹੋਇਆ ਸਿੱਧਾ ਦੇਖ।
ਪੁੱਛ ਲੈ ਤੇਰੇ ਰੰਗ ਪੱਕਾ ਹੋ ਗਿਆ ਤੇ ਕਿਵੇਂ ਆ? ਪੁੱਛ ਲੈ ਜਾ ਕੇ ਰੰਗ ਗੋਰਾ ਤੇ ਪੱਕਾ ਹੋ ਗਿਆ ਦਿੱਲੀ 'ਚ।
ਕਹਿੰਦੇ ਛਾਣਨਾ ਨਹੀਂ ਮਾਰਿਆ ਤੂੰ, ਦੇਖ ਲੈ। ਓਏ, ਛਾਣਨਾ ਨਹੀਂ ਮਾਰਿਆ ਤੂੰ, ਛਾਣਨਾ ਚਾਹੀਦਾ ਸੀ ਮਾਰਨਾ ਵਿੱਚ।
ਤੇ ਮੰਡ ਦੇਖੀ ਤਾਂ ਮਾੜਾ ਉੱਥੇ ਹੈਗਾ ਵੀ ਯਾਰ, ਨਿਗਾਹ ਬਹੁਤ ਗਲਤ ਪੈਂਦਾ ਹੁੰਦਾ। ਦੇਖੀ ਤਾਂ ਇੱਥੇ ਜਗੜੀ ਨੇ ਟੱਕ ਚ ਕੰਨੇ ਆ। ਥੱਲੇ ਟੱਕ ਗਿਣ ਲੱਗ ਕੰਨੇ ਆ।
ਕਿਹੜੇ ਰੇਹ ਵਾਲੇ?
हाँ, आ जा, मैं चले जाना करनू।
ਤਿੰਨ ਢੱਕ ਆ ਉੱਤੇ।
करनू चले जाएगा खेत में, आ जा।
ਥੱਲੇ ਥੱਲੇ ਗਣ।
ਤਾਂ ਵਾਲੇ ਦੇਖ ਲੈ, ਇੱਕੋ ਹੀ ਗੱਲ ਆ।
हाँ हाँ, लेके आ जा तू करनू।
ਸਹੀ ਆ, ਥੋੜਾ ਜਿਹਾ ਹੋਰ ਚੱਕ ਦੇ ਉਧਰੋਂ।
ना किया तो तारा तुआर चले जाएंगे ना करे।
ਥੋੜਾ ਜਿਹਾ ਖੋਲ ਦੇ।
आ जा, ਛੇਤੀ ਆ ਜਾ।
ਆ ਤਾਂਹ ਨੂੰ ਜਾਵੇ।
ਹਾਂ ਜਾਂਦਾ।
ਥੱਲੇ ਨੂੰ ਜਾਂਦਾ।
ਨਹੀਂ, ਤਾਂਹ ਜਾਂਦਾ।
ਥੱਲੇ ਨੂੰ ਆ ਚੀਜ਼ ਦੇਖ ਤੂੰ।
ਓ ਮੰਡ।
ਸਹੀ ਆ।
ਇਹਨੇ ਬੀਜ ਵਧਾਉਣਾ ਕਹਿੰਦਾ ਇਹ ਮਾੜਾ ਜਿਹਾ ਇਹ।
ਡਾਈ।
ਹੈਂ? ਬੀਜ ਵੀ ਕਹਿੰਦੇ, ਬੀਜ ਵੀ ਕਹਿੰਦਾ।
ਦੋਨੋਂ ਚੀਜ਼।
ਦੋਨੋਂ ਹੁਣ ਦੋਨੋਂ ਤੇ ਆ ਗਿਆ ਭੈਣ।
ਲਓ ਜੀ, ਆਲੂਆਂ ਨੂੰ ਲਾਤਾ ਸੀ ਪਾਣੀ ਬੰਦਿਆਂ ਨੇ। ਉਹ ਤਾਂ ਦੇ ਪਾਣੀ ਲਾਉਣ ਤੇ ਹੋਏ ਹੋਏ ਆ। ਬਾਕੀ ਉਹ ਉਧਰ ਉਹ ਬੰਦੇ ਲੱਗੇ ਹੋਏ ਆ। ਲਾਈਟ ਆਈ ਹੋਈ ਆ ਹੁਣ। ਕਣਕ ਦਾ ਕਿੱਲਾ ਕੁ ਬੀਜਣਾ, ਇਹ 'ਚ ਵੀ ਪਲਾਉ ਮਾਰੇ ਸੀਗੇ। ਤੇ ਅੱਜ ਕਣਕ ਬੀਜ ਕੇ ਅਸੀਂ ਵਿਹਲੇ ਆ, ਨਿਬੜ ਗਿਆ ਕੰਮ। ਆਲੂ ਵੀ ਬੀਜੇ ਗਏ ਤੇ ਅੱਜ ਕਣਕ ਵੀ ਬੀਜੀ ਜਾਣੀ ਆ। ਨਕਸ਼ਾ ਬਣਾ ਦੇ ਪੂਰਾ ਐਨ ਟਿਕਾ ਕੇ।
ਲੈਣਾ ਤਾਂ ਦੱਸ, ਸਬਰ ਦੀ ਸਮਾ।
ਵਾਲੇ ਉਹਨਾਂ ਸੈੱਟ ਬਾਅਦ ਚ ਵਾਲਾਂ ਵਾਂਗੂ ਹਰੀ ਹੋ ਜਾਣੀ ਆ, ਡਿੱਗ ਪੈਂਦਾ ਖੂੰਜਾ ਬਾਅਦ ਚ।
ਓਕੇ ਰਿਪੋਰਟ ਦੇਖਦਾ ਵੀ। ਆਹ ਚੱਕੀ ਬਾਣਾ ਪਾਈਏ ਬੀਜ ਪੂਰਾ ਇਹਨਾਂ ਨਾਲ ਉਹ ਆ ਉੱਥੇ ਰਹਿ ਗਿਆ ਤੇਰਾ। ਆਹ ਕਹਿੰਦਾ ਬਣਾਉਣਾ ਵੀਡੀਓ। ਆ ਕਾਲੇ ਵਿੱਚ ਬਣਾ ਦੀ ਵੀਡੀਓ ਕਾਲੇ ਦੀ।
ਸਹੀ ਸਹੀ ਡਿੱਗਦਾ।
ਆਹ ਓਕੇ ਰਿਪੋਰਟ
ਬੀ ਵਧਾਇਆ ਥੋੜਾ ਜਿਹਾ।
ਉਹ ਕਾਲੇ ਮੈਂ ਕਿਹਾ ਸਿਆੜ ਬਰਾਬਰ ਆ
ਬਹੁਤ ਆ, ਬਹੁਤ ਆ।
ਬਹੁਤ ਆ।
ਲੈਣਾ ਰੇ।
ਆਹੋ, ਨਹੀਂ ਠੀਕ ਆ।
ਰੇਹ ਦੇਖ, ਰੇਹ ਤਾਂ ਨਹੀਂ ਬੰਦ ਹੈ ਤੇ ਬੋਰ ਬਾਰ ਵੱਧ ਪੈਂਦਾ ਬਈ, ਘਟਾਉਣਾ ਪੈਣਾ। ਜ਼ਹਿਰ ਹੀ ਬਣਾ ਦੇਣੀ ਆਪਾਂ ਉਹੀ ਉਹੀ ਕਣਕਾਂ ਖਾਣ ਨੂੰ ਹੈ।
ਇਹ ਘੱਟ ਪਾਓ ਨਾ ਫਿਰ।
ਰੇਹ ਘੱਟ ਪਾਊ।
ਮੇਰਾ ਇਰਾਦਾ ਸੀ ਬਨਾਰੇ ਤੋਂ ਵੀ ਜਾਣਾ।
ਉੱਤੇ ਨਾ ਕੁਛ ਪਾਵਾਂਗੇ। ਸਪਰੇਅ ਸਪਰੂ ਕੋਈ ਕਰਨੀ ਨਹੀਂ, ਯੂਰੀਆ ਯਾਰੀਆ ਪਹਿਲੇ ਪਾਣੀ ਨਾਲ ਯੂਰੀਆ ਲਾ ਕੇ ਫੇਰ ਨਹੀਂ ਪਾਉਣਾ ਬਸ। 1 2 3 4, 1 2 3 4, ਸਹੀ ਆ।
ਇਹ ਹੈ ਨਾ ਬੀਜ ਸੰਘਣੇ ਸਾਈਡ ਬਹੁਤ ਸੰਘਣੇ ਬੀਜ।
ਕਣਕ ਦਾ ਵੀ ਨਾ ਥਾਂ ਘੱਟ ਪਵੇ, ਕਣਕ ਦਾ ਛੱਟਾ ਬਹੁਤ ਲੰਮਾ ਹੋ ਜਾਂਦਾ।
ਆ ਨਾੜ ਮੋਟਾ ਹੋ ਜਾਂਦਾ।
ਹਾਂ।
ਬਾਹਲਾ ਢੱਕ ਪਿਆ ਦੋ ਗੇੜਿਆਂ ਚ ਰੇ ਅੱਡ ਹੀ ਹੋਣਗੇ ਉਹ।
ਹਾਂਜੀ, ਇਹਦੇ ਵਿੱਚ ਵੀ ਆਪਾਂ ਪਲਾਉ ਕਰਤਾ ਸੀਗਾ ਮਲਚਰ ਫੇਰ ਕੇ, ਤੇ ਕਣਕ ਪੂਰੀ ਵਧੀਆ ਐਨ ਬਿਜਾਈ ਹੋ ਰਹੀ ਆ। ਪਰਾਲੀ ਪਰੂਲੀ ਦੀ ਵਿੱਚ ਅੜਨ ਦੀ ਕੋਈ ਦਿੱਕਤ ਨਹੀਂ ਆ ਰਹੀ। ਮਲਚਰ ਫੇਰਤਾ ਸੀ ਪਹਿਲਾਂ, ਫਿਰ ਪਲਾਉ ਕਰਕੇ ਰੋਟਾਵੇਟਰ ਮਾਰਤਾ, ਫਿਰ ਦੋ ਵਾਰੀ ਸੁਹਾਗਾ ਫੇਰ ਕੇ ਉੱਤੇ ਅੱਜ ਬਿਜਾਈ ਕਰ ਰਹੇ ਆ ਇਹਦੀ। ਪੂਰੀ ਵਧੀਆ ਬਿਜਾਈ ਹੋ ਰਹੀ ਹੈ ਬਾਬੇ ਦੀ ਕਿਰਪਾ ਦੇ ਨਾਲ।